ਆਓ ਸਬਰ ਖੁੱਦ ਜਿਹੜੀ ਸਿਹਤ ਵਿਭਾਗ ਦੀ ਟੀਮ ਹੈ ਉਹਨਾਂ ਨਾਲ ਸਹਿਯੋਗ ਕਰਦੇ ਨਜ਼ਰ ਆ ਰਹੇ ਨੇ ਆ ਵੇਖੋ ਆ ਹੋਰ ਕਿਤੇ ਸਰਕਾਰ ਦਾ ਆਮ ਆਦਮੀ ਪਾਰਟੀ ਦਾ ਇਨਾ ਦਿਲਾ ਕੇ ਰਾਤ ਕਾਂਗਰਸੀ ਕਾਉਂਸਲਰ ਦੇ ਘਰਾਂ 'ਚ ਰੇਡ ਕਰਕੇ ਆਟਾ ਚੈੱਕ ਕਰਦਾ ਇਹਨਾਂ ਦਾ ਕੋਈ ਦਾਣਾ ਚੈੱਕ ਕਰਦੀਆਂ ਕੁਛ ਪੁੱਤ ਪਾਣੀ ਚੈੱਕ ਕਰਦਾ ਸੀ ਆਪ ਕਰਾਉਂਦੇ ਆ ਪਰ ਮੇਰੀ ਇੱਟ ਹੀ ਸਾਬ ਹੈ ਸਿਚੂ ਵੀ ਹੋਣਾ ਤੇ ਉੱਤੇ ਵੀ ਹੋਣਾ ਤੇ ਮੇਰੀ ਵੀਰ ਜੀ ਗੱਲ ਸੁਣ ਲਓ ਦਾਸੀ ਭੁੱਲਾਂਗੇ ਨਾ ਬਖਸ਼ ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ ਜੇ ਕੁਛ ਵੀ ਗਲਤ ਲੱਭਦਾ ਕੋਈ ਦੁੱਧ ਲੱਭਦਾ ਤੇਰੀਂ ਦੀ ਵੇਖ ਲਓ ਤੁਹਾਨੂੰ ਅਸੀਂ ਖੁੱਲੀ ਛੁੱਟੀ ਆ ਜਾਓ ਵੇਖੋ ਜੇ ਤੁਹਾਨੂੰ ਕੋਈ ਲੱਭਦਾ ਸਾਨੂੰ ਲਿਖ ਕੇ ਮੇਰੇ ਦਸਖਤ ਕਰਾਓ ਵੀ ਆਹ ਸਾਨੂੰ ਗਲਤ ਲੱਭਿਆ ਤੇ ਜੇ ਨਹੀਂ ਲੱਭਦਾ ਤਾਂ ਸਾਨੂੰ ਦੱਸ ਦਿਓ ਵੀ ਉਹ ਲਿਖੇ ਦੇ ਦਿਓ ਵੀ ਨਹੀਂ ਲੱਭਿਆ ਇਹ ਤਾਂ ਧੀਏ ਇਸ ਤੋਂ ਹਿੰਦੂੜ ਤੁਹਾਡੇ ਦਾ ਇੰਨਾ ਹੀ ਸਹਿਯੋਗ ਕਰ ਸਕਦਾ ਕਿੰਨਾ ਟਾਈਮ ਤੁਹਾਨੂੰ ਚਾਹੀਦਾ ਜੀ ਇਹ ਸਾਰਾ ਚੈੱਕ ਕਰਨ ਦਾ ਕਾਹੋਸ਼ ਦੁਬਾਰਾ ਬੋਲੋ ਤੋ ਇਹ ਜਾਂਚ ਜੋ ਸਰਦੋਸ਼ ਜੀ ਜਿਹੜਾ ਅੱਜ ਐਸੈਂਪਲਿੰਗ ਕਰਨ ਵਾਸਤੇ ਤੁਸੀਂ ਚੈੱਕ ਕਰਨ ਆਏ ਸੀ ਸੰਤੁਸ਼ਟ ਜੀ ਕੋਈ ਚੀਜ਼ ਮਿਲੀ ਤੁਹਾਨੂੰ ਉਹ ਜੀ ਜੇ ਕੋਈ ਸੈਂਪਲ ਦੁੱਧ ਦਾ ਤੁਸੀਂ ਭਰਨਾ ਚਾਹੁੰਦੇ ਭਰ ਸਕਦੇ ਹੋ ਰੂਟੀਨ ਚੈੱਕ ਅਪ ਜੋ ਹਰ ਸਿਧਾ ਹਣਾ ਬਿਲਕੁਲ ਸਰਕਾਰ ਦੇ ਹੁਕਮਾਂ ਦੇ ਪਰ ਜਿਹੜੇ ਅਫਸਰ ਇੱਥੇ ਇੱਥੇ ਦੋ ਤਿੰਨ ਨੂੰ ਮੈਂ ਕਿਹਾ ਕੱਲਾ ਕੱਲਾ ਚੈੱਕ ਕਰਾਉ ਵੇਖੋ ਖਲ ਮੈਂ ਉਹਦੇ ਕੋਈ ਦਾਲ ਚੈੱਕ ਕਰਦੀ ਕੋਈ ਰੋਟੀ ਚੈੱਕ ਕਰਦੀ ਕੋਈ ਆਟਾ ਚੈੱਕ ਕਰਦਾ ਕੋਈ ਪਾਣੀ ਕਰਦਾ ਕਰ ਲਓ ਤੇ ਮੇਰੇ ਕੋਈ ਪਾਲੂ ਵਿੱਚ ਵੀ ਤੁਸੀਂ ਆ ਚੀਜ਼ ਜਿੰਨ ਤਾਂ ਲੱਭੀ ਹੈ ਤੇ ਮੈਂ ਕਿਹਾ ਮੈਂ ਆ ਪਾਇ ਤੁਹਾਨੂੰ ਇਹ ਸਜ਼ਾ ਦੇ ਦਿੰਦੇ ਤੇ ਫਿਰ ਮੈਂ ਉਹਨਾਂ ਨੂੰ ਇਹ ਕਿਹਾ ਵੀ ਇੱਕ ਜ਼ਿੰਮੇਦਾਰ ਹੈ ਜਿਹਦੀਆਂ ਆਪਣੀਆਂ ਧਾਵਾਵਾਂ ਜਿੱਥੇ ਮਰਜ਼ੀ ਰੱਖੇ ਉਹਨੂੰ ਤਾਂ ਖਾਬਸ ਦੀ ਦੌੜਦੀ ਤੇ ਜੇ ਕੋਈ ਕਹਾਵਾਂ ਦਾ ਦੇਖਦਾ ਤਾਂ ਤੇ ਕੋਈ ਕਮर्शियल ਐਕਟੀਵਿਟੀ ਤੇ ਤਾਂ ਨਹੀਂ ਸਰ ਨਹੀਂ ਸਰ ਸਰ ਸਾਨੂੰ ਕੰਪਲੀਟ ਆਈ ਮੈਂ ਕੋਈ ਲੱਭਿਆ ਆਓ ਭਜੀਏ ਨਹੀਂ ਲੋ ਅਸੀਂ ਤੇ ਤੁਹਾਡੀ ਬਾਣ ਸਨਮਾਨ ਪੂਰਾ ਵਾ ਤੇ ਤੁਸੀਂ ਜੋ ਵੀ ਕਰਨਾ ਚਾਹੇ ਕੋ ਗਲਤ ਗੱਲ ਹੈ ਜੋ ਮਰਜੀ ਚੈੱਕ ਕਰ ਲਓ ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਤੇ ਸਾਲ ਲੱਗੇਗਾ ਸਾਲ ਪਹਿਲਾਂ ਇਹਨਾਂ ਦੀ ਸੁਰੰਗ ਹੀ ਬੰਦ ਕਰ ਦੇਣੀ ਪੁਰ ਤੁਸੀਂ ਜੋ ਲੱਭਦਾ ਨਾ ਹੀ ਇਹ ਭੁੱਲਣਾ ਤੇ ਨਾ ਹੀ ਬਖਸ਼ਣਾ ਉਹ ਫਿਰ ਮੈਨੂੰ ਪਾਸੇ ਕਰਕੇ ਸਾਡੀ ਜਾਨ ਛਡਾਓ ਸਾਨੂੰ ਜਾਨ ਦੇ ਆਹ ਉਹ ਫਿਰ ਚਲੇ ਚਲੇ ਇਹਨਾਂ ਮਾਰ ਪਹਿਲੇ ਵੀ ਲੱਗੇ ਨੇ ਕਿੰਨੇ ਦਿਨ ਕਿੰਨੇ ਦਿਨ ਲੱਗੇ ਉਹ ਤਾਂ ਕਰਦੇ ਨੇ ਬਿਲਕੁਲ ਪਈ ਹੋਰ ਅੰਧਾਰਾ ਸੀ 9 ਵਜੇ ਕਿਹੜਾ ਚਾਹੁੰਦੇ ਆ ਅੱਜ ਕਾਂਗਰਸ ਮੀਟਿੰਗ ਸਾਰੀ ਕਿੱਥੇ ਹੋਈ ਹੈ ਅੱਜ ਚਵੀ ਨੰਬਰ ਵਾਰਡ ਜਿਹੜੀ ਐ ਅੰਮ੍ਰਿਤਸਰ ਕਾਰਪੋਰੇਸ਼ਨ ਦੀ ਸਾਡਾ ਇਸਤਨਾਮ ਸਿੰਘ ਸਾਹਿਬਾ ਜਿਹੜੇ ਇੱਥੇ ਕੌਂਸਲਰ ਚੁਣੇ ਗਏ ਨੇ ਤੁਹਾਨੂੰ ਪਤਾ ਕਿ ਕੱਲ ਮੇਅਰ ਦੀ ਇਲੈਕਸ਼ਨ ਹੋਣੀ ਐ ਉਹਦੇ ਵਾਸਤੇ ਕਾਂਗਰਸ ਪਾਰਟੀ ਪੂਰਨ ਤੌਰ ਤੇ ਬਹੁਮਤ ਐ 41 ਕੌਂਸਲਰ ਨੇ ਉਹਨਾਂ ਕੋਲ ਸਿਰਫ 24 ਕੌਂਸਲਰ ਨੇ ਔਰ 7 ਉਹਨਾਂ ਦੇ ਜਿਹੜੇ ਐਮ.ਐਲ.ਏ ਦੇ ਵੋਟ ਸਨ ਉਸ ਤੋਂ ਬਾਅਦ ਲਗਾਤਾਰ ਹਾਊਸ ਹੌਰ ਸਟੇਡਿੰਗ ਕਰ ਰਹੇ ਨੇ ਦਬਾਅ ਪਾ ਰਹੇ ਨੇ ਪ੍ਰੈਸ਼ਰ ਪਾ ਰਹੇ ਨੇ ਪਰ ਮੈਸ ਗਲਦੀ ਕਾਂਗਰਸ ਪਾਰਟੀ ਨੂੰ ਔਰ ਵਰਕਰ ਨੂੰ ਵਧਾਈ ਦਿੰਦਾ ਕਿ ਕਾਂਗਰਸ ਦੇ 41 ਤੇ 41 ਕਾਉਂਸਲਰ ਥੰਮ ਵਾਂਗ ਖੜੇ ਨੇ ਔਰ ਐਸ ਵੇਲੇ ਉਹ ਬਿਲਕੁਲ ਮਿਨੋਰਟੀ 'ਚ ਨੇ ਘੱਟ ਨੇ ਸਾਡੇ ਨਾਲੋਂ ਉਹ ਇੱਕ ਇੱਕ ਕਾਉਂਸਲਰ ਦੇ ਉੱਤੇ ਦਬਾਅ ਪਾ ਰਹੇ ਨੇ ਅੱਜ ਜਿਵੇਂ ਸਤਨਾਮ ਸਿੰਘ ਸਾਹਬ ਜੀ ਦੇ ਘਰ ਜਿਹੜਾ ਹੈ ਦੇਖੋ ਘਰ ਦੇ ਵਿੱਚ ਕਦੀ ਕੋਈ ਫੂਡ ਚੈੱਕ ਕਰਨ ਵਾਲੀ ਟੀਮਾ ਨਹੀਂ ਆਉਂਦੀ ਇਹ ਤੇ ਕਮਰਸ਼ੀਅਲ ਜਗ੍ਹਾ ਤੇ ਆਉਂਦੇ ਵੇਖੇ ਆ ਪਰ ਪਹਿਲੀ ਵਾਰੀ ਹੋਇਆ ਇਹ ਦਬਾਅ ਪਾਉਣ ਵਾਸਤੇ ਕਿ ਕੋਈ ਨਾ ਕੋਈ ਦਬਾਅ ਪਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਇਹਨਾਂ ਨੂੰ ਆਪਣੇ ਵੱਲ ਲੈ ਕੇ ਆਂਦਾ ਜਾਵੇ ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਗਰਸੀ ਸਮੁੱਚੀ ਰੀਡਸ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸਾਬਕਾ ਐਮਪੀ ਜਸਬੀਰ ਗਿੱਲ ਜੀ ਡਾਕਟਰ ਰਾਜਕਮਰ ਵੇਰਕਾ ਜੀ ਸਾਬਕਾ ਉਪ ਮੁੱਖ ਮੰਤਰੀ ਉਮਰਕਾਸ਼ ਸੋਨੀ ਜੀ ਸਾਡੇ ਪ੍ਰਧਾਨ ਜੀ ਸਾਰੇ ਅਸੀਂ ਸਾਰੇ ਮੁਸਤਾਦੀ ਦੇ ਨਾਲ ਜਾਗ ਰਹੇ ਹਾਂ ਸਾਰੇ ਸ਼ਹਿਰ ਦੇ ਵਿੱਚ ਕਿਤੇ ਵੀ ਇਹੋ ਜੀ ਘਟਨਾ ਸੀ ਵਾਪਰ ਨਹੀਂ ਦੇਣੀ। ਔਰ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਅੱਜ ਸੰਵਿਧਾਨ ਦਾ ਦਿਵਸ ਹੈ। ਅੱਜ ਗਣਤੰਤਰ ਦੇਵਸ ਹੈ। ਅੱਜ ਲੋਕਾਂ ਨੂੰ ਅਧਿਕਾਰ ਹੈ ਅੱਜ ਤੇ ਅੱਜ ਤੇ ਰਹਿਣ ਦਿਓ ਘਟੋ ਘਟ ਇੱਕ ਦਿਨ ਤੇ ਛੱਡ ਦਿਓ। ਤੁਸੀਂ ਖੋਏ ਤੇ ਅਧਿਕਾਰ ਤੇ ਤੁਸੀਂ ਸਾਰੇ ਖੋਏ ਨੇ। ਕੋਈ ਆਪਣੀ ਮਰਜ਼ੀ ਦੇ ਨਾਲ ਆਪਣਾ ਕੰਮ ਨਹੀਂ ਕਰ ਸਕਦਾ, ਕਾਰੋਬਾਰ ਨਹੀਂ ਕਰ ਸਕਦਾ, ਸਰਪੰਚੀ ਨਹੀਂ ਕਰ ਸਕਦਾ, ਕੌਂਸਲਰੀ ਨਹੀਂ ਕਰ ਸਕਦਾ। ਇਹ ਕਾਹਦਾ ਸੰਵਿਧਾਨ ਹੈ ਜੀ? ਅੱਜ ਜਈਆਂ ਹਰਕਤਾ ਕਰ ਇਹ ਚਾਹੁੰਦੇ ਆ ਕਿ ਸ਼ਾਇਦ ਅਸੀਂ ਸਵੇਰੇ ਮੈਜੋਰਟੀ ਹੋ ਜਾਗੇ ਪਰ ਮੈਂ ਕਹਿਣਾ ਚਾਹੁੰਦਾ ਕਿ ਕਾਂਗਰਸ ਪੂਰਨ ਬਹੁਮਤ ਦੇ ਨਾਲ ਕੱਲ ਮੇਰ ਬਣਾਏਗੀ ਔਰ ਇੱਕ ਇੱਕ ਵਰਕਰ ਔਰ ਇੱਕ ਇੱਕ ਸਾਡਾ ਲੀਡਰ ਕੱਲ ਪੂਰਨ ਤੌਰ ਤੇ ਅਸੀਂ ਲੋਕਾਂ ਦੇ ਜਿਹੜੀ ਆਵਾਜ਼ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ ਹੈ ਉਹਦੀ ਲੜਾਈ ਅਸੀਂ ਫਲੋਰ ਤੇ ਲੜਾਂਗੇ ਔਰ ਅੱਜ ਜਿਹੜਾ ਇਹ ਤੱਕਾ ਹੋਇਆ ਅਸੀਂ ਕਹਿਣਾ ਚਾਹੁੰਦੇ ਕਿ ਅਫਸਰ ਸੇ ਬਾਹਰ ਨੂੰ ਤੁਹਾਨੂੰ ਵੀ ਜੌਬ ਜਿਹੜੀ ਮਿਲੀ ਹੈ ਕਨਸਟੀਟਿਊਸ਼ਨ ਦੇ ਮੁਤਾਬਕ ਮਿਲੀ ਹੈ ਸੁਵਿਧਾਨ ਨੇ ਤੁਹਾਨੂੰ ਉਪਕਾਰ ਦਿੱਤੇ ਪਰ ਤੁਸੀਂ ਉਹਦਾ ਮਿਸਯੂਜ਼ ਨਾ ਕਰੋ ਕਿਉਂਕਿ ਸਰਕਾਰਾਂ ਜਾਣੀਆਂ ਨੇ ਸਰਕਾਰਾਂ ਆਉਣੀਆਂ ਨੇ ਇਹ ਚੱਲਦਾ ਰਹਿਣਾ ਪਰ ਤੁਹਾਡੀ ਚੇਅਰ ਲੋਕਾਂ ਦੀ ਤੁਸੀਂ ਨੌਕਰ ਜੇ ਲੋਕ ਅਤਿਅਸਤਿਅਸੀ ਹੋਣੀ ਚਾਹੀਦੀ ਹੈ ਨਾ ਕਿ ਡਿਕਟੇਟਰਸ਼ਿਪ ਵਾਲੀ ਮੁੱਖ ਮੰਤਰੀ ਸਾਹਿਬ ਤੇ ਪਹੁੰਚ ਚੁੱਕੇ ਨੇ ਪੰਜਾਬ ਨੂੰ ਉਹਨਾਂ ਦੇ ਵਿਸਾਰਤਾ ਪੰਜਾਬ ਅੱਜ ਸਾਡੇ ਅੰਮ੍ਰਿਤਸਰ ਦੇ ਵਿੱਚ ਕਿੰਨੇ ਥਾਣਿਆਂ ਦੇ ਵਿੱਚ ਗ੍ਰੇਨੇਡ ਨਾਲ ਹਮਲੇ ਹੋਏ ਨੇ ਬੰਬ ਧਮਾਕੇ ਹੋ ਰਹੇ ਨੇ ਘਰਾਂ 'ਚ ਧਮਾਕੇ ਹੋਏ ਅੱਜ ਬਾਬਾ ਸਾਹਿਬ ਭੀਮਰਾਓ ਬੇਦਕਰਜੀ ਦੀ ਜਿਨ੍ਹਾਂ ਨੇ ਸੰਵਧਾਨ ਨੂੰ ਸਿਰਜਿਆ ਅੱਜ ਉਹਨਾਂ ਦੀ ਜਿਹੜੀ ਯਾਦਗਾਰ ਉਹਦੇ ਉੱਤੇ ਅਟੈਕ ਕੀਤਾ ਗਿਆ ਸੋ ਇਸ ਵੇਲੇ ਪੰਜਾਬ ਚ ਪੂਰਨ ਤੌਰ ਤੇ ਰਾਜਕਤਾ ਹੈ ਅਸੀਂ ਬਾਰਡਰ ਬੈਲਟ ਦੇ ਉੱਤੇ ਆਂ ਡਰੋਨ ਦੇ ਨਾਲ ਤਸਕਰ ਆ ਰਹੇ ਨੇ ਔਰ ਉਧਰ ਧਿਆਨ ਕੋਈ ਨਹੀਂਗਾ ਸਾਰੀ ਪੁਲਸ ਕਿਤੇ ਲਾਈ ਆ ਸਿਰਫ ਕਾਉਂਸਲਰਾਂ ਨੂੰ ਉਹਨਾਂ ਨੂੰ ਫੜਨ ਵਾਸਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਫੜ ਕੇ ਝੂਠੇ ਕੇਸਾਂ ਚ ਪਾਸਾ ਕੇ ਕਿਸੇ ਤਰੀਕੇ ਨਾਲ ਅਸੀਂ ਬਹੁਤ ਸਾਫਟ ਕਰ ਲਈਏ ਸੋ ਅਸੀਂ ਪੂਰਨ ਤੌਰ ਤੇ ਪਾਰਟੀ ਸਾਰੀ ਰਾਤ ਜਾਗਦੀ ਹੈ ਇਤੇ ਵੀ ਕੋਈ ਇਹੋ ਜੀ ਹਰਕਤ ਹੋਏਗੀ ਪੁਲਿਸ ਕਮਿਸ਼ਨਰ ਜ਼ਿੰਮੇਵਾਰ ਹੋਣਗੇ ਟੀਜੀਪੀ ਜ਼ਿੰਮੇਵਾਰ ਹੋਣਗੇ ਜੇ ਕਿਸੇ ਵੀ ਸਾਡੇ ਕਿਸੇ ਵਰਕਰ ਦਾ ਕੋਈ ਨੁਕਸਾਨ ਹੋ ਗਿਆ ਤੁਹਾਨੂੰ ਕੋਈ ਕੰਪਲੇਂਟ ਹੈ ਤੁਸੀਂ ਬੁਲਾਓ ਅਸੀਂ ਕੋਈ ਵੀ ਇਨਕੁਆਰੀ ਜੁਆਇਨ ਕਰਨ ਨੂੰ ਤਿਆਰ ਹੈ ਪਰ ਇਹ ਜਿਹੜਾ ਡਿਕਟੇਟਰਸ਼ਿਪ ਹੈ ਇਹ ਅਸੀਂ ਨਾ ਬਰਦਾਸ਼ਤ ਕਰਨੀ ਹੈ ਨਾ ਇਹ ਡਿਕਟੇਟਰਸ਼ਿਪ ਤੁਸੀਂ ਕਰੋ ਸਰ ਜੀ ਸਿੰਪਲ ਉਹਦੀ ਟੀਮ ਆਈ ਸੀ ਉਹ ਪੰਜਾਬੋਂ ਸਾਰੇ ਹੀ ਲੈ ਆਈਆਂ ਨੇ ਸਾਰੇ ਇਕੱਠੇ ਇਕੱਠੇ ਹੀ ਦਬਾਏ ਨੇ ਉਹ ਸਿੰਪਲ ਭਰਨ ਵਾਲੀ ਮਸ਼ੀਨ ਵੀ ਆ ਜਾਂਦੀ ਹੈ ਪੁਲਿਸ ਵੀ ਆ ਜਾਂਦੀ ਹੈ ਹੁਣ ਦੇਖੋ ਜਿਹੜਾ ਆਮ ਸ਼ਰੀਪ ਬੰਦਾ ਉਹਦੇ ਆਦੇ ਤੇ ਬਹੁਤ ਵੱਡੀ ਗੱਲ ਜਿੱਦਾਂ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਫਾਦਰ ਸਾਹਿਬ ਨੂੰ ਪੈਰਲਾਈਜ਼ ਦਾ ਅਟੈਕ ਹੈ ਜੇ ਉਹਨਾਂ ਨੂੰ ਕੁਝ ਹੋ ਜਾਏ ਕੌਣ ਜ਼ਿੰਮੇਵਾਰ ਹੈ ਇਹ ਤੇ ਇਹ ਤੇ ਉਹ ਕੰਮ ਕਰ ਰਹੇ ਨੇ ਕਿ ਜਿਹੜਾ ਕਦੀ ਕਿਸੇ ਨੇ ਸੁਪਨੇ 'ਚ ਨਹੀਂ ਲਿਆ ਹੋਣਾ ਅੱਜ ਅੱਜ ਦੇਖੋ ਜਿਹੜੀ ਸਰਕਾਰ ਹੁੰਦੀ ਲੋਕਾਂ ਵਾਸਤੇ ਹੁੰਦੀ ਲੋਕਾਂ ਦੇ ਹੱਕਾਂ ਵਾਸਤੇ ਹੁੰਦੀ ਹੈ ਅੱਜ ਸਰਕਾਰ ਨੇ ਸਵਿਧਾਨ ਦੇ ਅਧਿਕਾਰ ਦੇਣੇ ਨੇ ਔਰ ਇੱਕ ਹੋਰ ਇਹ ਨੇ ਅੱਜ ਲੋਕਤੰਤਰ ਨੂੰ ਬਹਾਰ ਰੱਖਣ ਦੀ ਅਸੀਂ ਸੰਵਿਧਾਨ ਦਾ ਸਥਾਪਨਾ ਦਿਵਸ ਮਨਾ ਰਹੇ ਆਂ ਔਰ ਇਹ ਲੋਕਤੰਤਰ ਖਤਮ ਕਰ ਰਹੇ ਨੇ ਸੋ ਇਹ ਸਰਕਾਰ ਜਿਹੜੀ ਹੈ ਇਹ ਦਬਾਅ ਦੇ ਨਾਲ ਕਾਰਪੋਰੇਸ਼ਨ ਬਣਾਉਣਾ ਚਾਹੁੰਦੀ ਉਹ ਨਹੀਂ ਹੋਏਗਾ 100% ਕਾਂਗਰਸ ਪਾਰਟੀ ਆਪਣਾ ਮਿਹਰ ਸਿਰੇ ਬੈ ਸਰ ਕਾਂਗਰਸ ਦੇ ਕਾਲੀਆਂ ਦੇ ਕੋਈ ਇੰਝ ਆਦਾ ਗੁੰਡਾ ਕਰਦੀ ਨਹੀਂ ਦੇਖਣ ਨੂੰ ਮਿਲੀ ਪਹਿਲੀ ਵਾਰ ਹੋ ਰਿਹਾ ਕਿ ਨਾ ਗੁੰਡਾ ਕਰਦੀ ਨਾ ਹੋ ਰਿਹਾ ਉਹ ਵੀ ਅੱਜ ਐਤਵਾਰ ਦੇ ਦਿਨ ਛੁੱਟੀ ਵਾਲੇ ਦਿਨ ਕਿਸੇ ਘਰ ਸੈਂਪਲ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਦੇਖੋ ਮਾਝੇ ਵਾਲਿਆਂ ਇਹ ਚੀਜ਼ਾਂ ਕਦੀ ਕੋ ਨਵੀਆਂ ਨਹੀਂ ਤੇ ਸਾਡੇ ਆਸਤੇ ਕੋਈ ਗੱਲ ਨਹੀਂ ਕਰ ਲੈ ਜਿੰਨੀ ਹੁੰਦੀ ਪਰ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਕਿ ਅਸੀਂ ਫੇਰ ਵੀ ਅਸੀਂ ਲੋਕ ਜ਼ਿੰਮੇਵਾਰ ਹੈ ਕਾਂਗਰਸ ਪਾਰਟੀ ਜ਼ਿੰਮੇਵਾਰ ਹੈ ਕਾਂਗਰਸ ਪਾਰਟੀ ਕਦੀ ਵੀ ਜਹੀ ਇਸ ਐਕਸਰਸਾਈਜ਼ ਨਹੀਂ ਕਰਦੀ ਤੇ ਨਾ ਕਰੇਗੀ ਔਰ ਲੋਕਤੰਤਰ ਤਰੀਕੇ ਨਾਲ ਇਸ ਕਰੇ ਮੇਰ ਬੜਾ ਸਰ ਸਾਬੇ ਭਾਈ ਨੂੰ ਬੜੀ ਡੇਰ ਤੋਂ ਕੋਲਾ ਆ ਰੀਆਂ ਸੀ ਬੜੇ ਡੇਰ ਤੋਂ ਉਹਨਾਂ ਦੇ ਮਗਰ ਲੱਗੇ ਹੋਏ ਸੀ ਇਹ ਤਰੀਕੇ ਨਾਲ ਉਹਨੂੰ ਪਹੁੰਚਣ ਦੀ ਕੋਸ਼ਿਸ਼ ਕੀਤੀ ਦੇਖੋ ਪੂਰਨ ਤੌਰ ਤੇ ਸਾਡੇ ਸਾਫੇ ਕਾ ਮੈਂਬਰ ਪਾਰਲੀਮੈਂਟ ਉਹਨਾਂ ਦੇ ਨਾਲ ਨੇ ਉਹ ਇੱਥੇ ਖੜੇ ਨੇ ਉਹਨਾਂ ਦੇ ਕੋਲ ਹੀ ਨੇ ਸਾਰੀ ਸਮੁੱਚੀ ਕਾਂਗਰਸ ਪ੍ਰਧਾਨ ਜੀ ਹੈ ਅਸੀਂ ਸਾਰੇ ਖੜੇ ਹੈ ਜਿਓ ਕਲਾ ਕਰਦੇ ਤੇ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਵੀ ਬੈਠੇ ਆ ਅਸੀਂ ਉਹਨਾਂ ਨੂੰ ਹੌਸਲੇ ਵਸਾਈ ਲਈ ਵੀ ਬੈਠੇ ਆ ਔਰ ਮੈਂ ਫੇਰ ਕਹਿਣਾ ਚਾਹੁੰਦਾ ਚਲੋ ਅਸੀਂ ਤੋਂ ਨਾਲ ਹੈ ਸਾਡਾ ਕਲਾ ਕਲਾ ਵਰਕਰ ਬੈਸੀ ਬਹੁਤ ਤਗੜਾ ਹੈ ਉਹਨੂੰ ਲੋੜ ਹੀ ਨਹੀਂ ਗੈਣਾ ਚਾਹੀਦਾ ਕਿੰਨੇ ਦਿਨ ਹੋ ਗਏ ਕੋਈ ਇੱਕ ਵੀ ਬੰਦਾ ਇਹ ਲਾ ਪਾਏ ਇੱਕ ਵੀ ਦੱਸ ਦੋ ਔਰ ਇੰਨਾ ਪ੍ਰੈਸ਼ਰ ਇੰਨਾ ਪ੍ਰੈਸ਼ਰ ਕਿ ਕੋਈ ਗੱਲ ਕਰਨ ਲਈ ਨਹੀਂ ਸਰ ਜੀ ਸਾਬ ਜਿ ਸਕਿਉਰਟੀ ਬ੍ਰੇਕ ਹੋਇਆ ਜਿਸ ਅੱਜ ਇਹਦਾ ਅਥੇ ਰੇਡ ਹੋਇਆ ਕੀ ਕਾਰਨ ਜੀ ਹੈ ਸਰ ਜੀ ਦਾ ਫਲੈਸ਼ਨ ਜਿੱਤੇ ਬੰਦੇ ਦੇ ਘਰ ਰੇਡ ਹੋਣਾ ਹੈ ਜੀ ਇਹ ਰੇਡ ਨਹੀਂ ਕੀਤਾ ਗਿਆ ਇਹ ਫੂਡ ਸੇਫਟੀ ਵਾਲੇ ਟੀਮ ਵਾਲੇ ਆਏ ਸੀਗੇ ਸਾਡੇ ਥਾਣੇ ਆਏ ਸੀਗੇ ਉਹਨਾਂ ਨੂੰ ਸੀਗਾ ਕੋਈ ਕੰਪਲੇਂਟ ਸੀਗੀ ਉਹਦੇ ਰਿਗਾਰਡਿੰਗ ਇੱਥੇ ਆਏ ਆ ਆਪਾਂ ਸੈਂਪਲ ਲੈਣ ਵਾਸਤੇ ਤੇ ਉਹਦੇ ਰਿਗਾਰਡਿੰਗ ਹੀ ਉਹਨਾਂ ਦੇ ਨਾਲ ਸਪੋਰਟ ਵਾਸਤੇ ਆਏ ਆ ਵੀ ਉਹਨਾਂ ਨੂੰ ਕੋਈ ਕੋਈ ਪ੍ਰੋਬਲਮ ਨਾ ਆਵੇ ਸਰ ਉਹ ਫਿਰ ਮਾਫੀ ਮੰਗ ਕੇ ਕੱਢ ਹੀ ਗਏ ਨੇ ਵੇਖੋ ਇੱਕ ਇਹਦੇ ਕਰ ਆਪਾਂ ਸੈਂਪਲ ਭਰਨ ਜਾਵੇ ਤੁਹਾਡੇ ਇਲਾਕੇ ਦੀ ਪੁਲਿਸ ਨੂੰ ਤੁਹਾਨੂੰ ਦੱਸ ਕੇ ਆਏ ਨੇ ਫਿਰ ਇੱਥੇ ਆ ਕੇ ਬਿਨਾ ਮਤਲਬ ਤੋਂ ਰੇਡ ਕਰਨਾ ਇੱਦਾਂ ਚੈੱਕ ਕਰਨਾ ਕਿ ਇਹਨੇ ਸੈਂਪਲ ਭਰਨਾ ਦਿਨ ਦੇ ਟਾਈਮ ਤੇ ਵੀ ਹੋ ਸਕਦਾ ਇਹ ਰਾਤ ਨੂੰ ਰੇਡ ਕਰਨਾ ਕਿ ਇਹਦੇ ਘਰ ਸੈਂਪਲ ਭਰਨਾ ਕਿੱਦਾਂ ਉਦੋਂ ਕੱਲ ਮੇਰ ਦੇ ਇਲੈਕਸ਼ਨਾਂ ਕੱਲ ਇਹਨਾਂ ਜਿਉਂ ਇਹ ਤੇ ਉਹ ਡਿਪਾਰਟਮੈਂਟ ਵਾਲੇ ਦੱਸ ਸਕਦੇ ਸਾਡੇ ਕੋਲ ਜਦੋਂ ਆਉਣਗੇ ਸਾਡੇ ਕੋ ਸਾਡਾ ਫਰਜ਼ ਬੰਦਾ ਵੀ ਅਸੀਂ ਦੂਜੇ ਮੈਕਮੇ ਦੀ ਹੱਤ ਮਦਦ ਕਰੀਏ ਅਸੀਂ ਉਹਨਾਂ ਦੇ ਨਾਲ ਸਪੋਰਟ ਆਏ ਆਂ ਜੀ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ निजात ਪਾਉਣ ਲਈ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ ਮਲੇਰੀਆ, ਪਥਰੀ, ਜੋਨਡੇਸ, ਟਾਈਫਾਇਡ, ਜੋੜਾਂ ਬਦਲ ਤੇ ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੋਜਣਾ, ਮਿਰਗੀ, ਚੱਕਰ ਆਉਣਾ, ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆਂ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ 넥 ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਮਿਲੇਓ ਇੱਥੇ ਮਨਾ। ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ। ਜਿੱਥੇ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ। હોવે બર્થડે પાર્ટી રિટાયરમ પાર્ટી હોય પાર્ટી આજ બુક કરો અજનલા પુરાણ હોલ ਨਸਤੇਕ ਸਿਵਲ ਹਸਪਤਾਲ ਅਜਨਾਲਾ 8 ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਅਰ ਗ੍ਰਾਫਟਰ ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ। ਪੰਜਾਬ ਦਾ ਹਰ ਮੁੱਦਾ, ਹਰ ਖਬਰ। ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼।